ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਜੋ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਦੋ ਬੈੜਾਂ ਤਾਜ਼ੀਆਂ ਸੂਈਆਂ ਵੀਆਂ ਤੇ ਇੱਕ 2 ਲੱਖ ਇੱਕ ਕੱਚੀ ਬੈੜ ਤੇ ਬਾਕੀ ਹੈਗੀਆਂ ਹੀਫਰਾਂ ਚੈੱਕ ਪਾਸ ਜਮਾ ਤਿੰਨ। ਇਹ ਛੇ ਨਗ ਵੀਰ ਦੇ ਸੇਲ ਆ, ਡਿਟੇਲ ਕੱਲੇ ਕੱਲੇ ਬਾਰੇ ਪੁੱਛਦਾ, ਰੇਟ ਵੀਡੀਓ ਦੇ ਵਿੱਚ ਹੋਊਗਾ। ਆਓਗੇ ਕਰੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਲਜਿੰਦਰ ਸਿੰਘ, ਪਿੰਡ ਭਗਤਾ ਭਾਈ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ।
ਤਹਿਸੀਲ ਆਪਾਂ ਰਾਮਪੁਰਾ ਫੂਲ ਪੈਂਦੀ।
ਠੀਕ ਹੈ, ਆਪਣਾ ਭਗਤੇ ਤੋਂ ਬਾਘਾ ਪੁਰਾਣਾ ਰੋਡ ਤੋਂ ਆ ਗਿਆ ਘਰ ਆਪਣਾ ਜਮਾ, ਹਨਾ?
ਹਾਂ, ਆਪਾਂ ਨੂੰ ਇਧਰੋਂ ਸਮਝ ਲਓ ਮੋਗਾ ਹੀ 45 ਪੈਂਦਾ, ਬਠਿੰਡਾ ਹੀ 45 ਤੇ 45 ਬਰਨਾਲਾ ਤੇ ਫਰੀਦਕੋਟ ਹੀ 45, ਜਮਾਂ ਸੈਂਟਰ 'ਚ ਭਗਤਾ ਭਾਈ ਪੈਂਦਾ।
ਠੀਕ ਹੈ। ਠੀਕ ਹੈ, ਭਗਤਾ ਭਾਈ।
ਹਾਂ।
ਤੇ ਮੋਬਾਈਲ ਨੰਬਰ ਆਪਣਾ?
ਮੋਬਾਈਲ ਨੰਬਰ ਆਪਣਾ 94636 36568 ਜੀ।
94637 36568।
36568 ਜੀ। 68 ਜੀ। ਹਾਂਜੀ।
ਵਪਾਰ ਦਾ ਕੰਮ ਬਾਈ?
ਹਾਂ, ਵਪਾਰ ਦਾ ਕੰਮ ਜੀ।
ਠੀਕ ਹੈ। ਪਹਿਲਾ ਨੰਬਰ ਆਪਾਂ ਜਿਹੜੀ ਵੈੜ ਦੇਖੀ ਜਾਂਦੇ ਆ ਕ੍ਰਾਸ,
ਹਾਂ, ਇਹ ਪਰਸੋਂ ਹੀ ਸੂਈ ਹੈ ਜੀ।
ਬੱਚਾ ਆ ਗਿਆ ਮੇਲ ਕਾਫ, ਹਨਾ?
ਹਾਂ, ਮੇਲ ਕਾਫ ਨਾੜੂਆ।
ਨਾੜੂਆ ਨਾਲ ਆ, ਜੇਰ ਓਕੇ ਆ, ਧਾਰਾ ਧੂਰਾ ਇੱਕ ਨੰਬਰ ਆ।
ਹਾਂ, ਜੇਰ ਵਗੈਰਾ ਦੀ ਓਕੇ ਜੀ। ਧਾਰਾਂ ਧੂਰਾਂ ਪੂਰੀਆਂ, ਸੀਲ ਠੰਡੀ, ਉਹੋ ਜਿਹੀ ਬੈਠਣੀ ਜੀ।
ਠੀਕ ਹੈ, ਮੰਨ ਲਓ ਨਿਆਣਾ ਪਾਉਣਾ ਪਾਓ,
ਆਈ ਹਾਂ, ਨਿਆਣਾ ਪਾਉਣਾ ਪਾਓ, ਗੰਨੇ ਵਰਗੀ ਧਾਰ ਆ ਜੀ।
ਮੋਟੀ ਧਾਰ ਦੀ ਜਮਾ, ਹਨਾ?
ਹਾਂ।
ਤੇ ਦੁੱਧ ਹੁਣ ਹਾਜ਼ਰ ਕਿੰਨਾ ਹੈਗਾ?
ਦੁੱਧ ਹੁਣ ਬਾਈ ਇਹਦੇ ਥੱਲੇ 14 ਕਿਲੋ ਬੌਲਾ।
ਸਟਾਰਟਿੰਗ ਅੰਦਾਜ਼ਾ ਕਿੱਥੇ ਕਿ ਜਾਵੜੂ?
ਹਾਂ, ਸਟਾਰਟਿੰਗ। ਅੰਦਾਜ਼ਾ ਇਹ ਜਾ ਵੜੂ 18 19 ਕਿਲੋ ਦੁੱਧ ਆਰਾਮ ਨਾਲ ਪਾਊ।
ਰੇਟ ਇਹਦਾ ਕੀ ਰਹਿਣਾ ਹੈਗਾ?
ਰੇਟ ਇਹ ਆਪਣਾ ਲੈਣ ਦੇਣੀ ਬਾਈ 65,000, ਬਸ ਮਾਣ ਤਾਣ ਹੋ ਜੂ।
ਮਾਣ ਤਾਣ ਧੋਰੀ ਬਾਹਰ ਨੂੰ। ਸੋ ਵੀਰੋ ਠੰਡੀ ਸੀ ਰੋਕ ਕੇ ਆ ਜਾਵਾਂ। ਤੇ ਮਿਲਕ ਵੇਨ ਵਗੈਰਾ ਦੇਖੋ, ਸੋਹਣੀ ਸਾਫ ਸੁਥਰੀ।
ਨਿੱਕੀ ਤੋਰ ਬੈੜ ਓਏ।
ਬੱਚਾ ਮੇਲ ਕਾਫ ਆ ਗਿਆ, ਗਿਰਦ ਬੱਚਾ ਆ ਗਿਆ ਪਿੱਛੇ, ਤੇ ਥੋੜੀ ਜਰਸੀ ਟਾਈਪ ਜਿਹੀ ਚ ਆ ਗਈ, ਹਨਾ?
ਹਾਂ, ਤੋਰ ਬੈੜ। ਹਾਂ, ਕ੍ਰੋਸ ਬਰੀਡ ਆ ਗਈ।
ਕ੍ਰਾਸ ਬੈੜ ਆ ਗਈ, ਸੂਈ ਸਵਾਈ 65,000 ਦੀ, ਦੁੱਧ 17 18 ਤੇ ਚੱਲੂਗੀ, 13 14 ਲੀਟਰ ਬੋਲੀ ਇਹਦੇ ਥੱਲੇ ਸਟਾਰਟਿੰਗ ਆ। ਸਾਫ ਸੁਥਰੀ ਆ, ਪੂਰੀ ਰਾਜੀ ਸਮੀ ਪਲੀ ਵੀ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ। ਤੇ ਥਣ ਦਾ ਸਾਈਜ਼ ਆਪਾਂ ਗੱਲ ਕਰੀਏ, ਬਹੁਤ ਚੰਗਾ ਸੋਹਣਾ ਥਣ ਦਾ ਸਾਈਜ਼ ਆ, ਮੋਟਾ ਮੁੱਠੀ ਵਾਲਾ ਥਣ ਆ। ਮੋੜ ਲੈ ਵੀਰੇ। ਤੇ ਅੱਗੇ ਬਾਈ ਜੀ ਗੱਲ ਕਰ ਦੂਜੇ ਨੰਬਰ ਤੇ ਆਪਾਂ ਖੜੀ ਆ ਜਰਸੀ ਜੀ, ਇਹਦੇ ਮਗਰ ਹੀ ਮੇਲ ਕਾਫ ਆ ਗਿਆ ਨਾ।
ਹਾਂ, ਦੂਜੇ ਨੰਬਰ ਤੇ ਜਰਸੀ ਬਾਈ, ਇਹਦੇ ਮਗਰ ਮੇਲ ਕਾਫ।
ਕੈ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ ਅੱਠਵਾਂ ਦਿਨ ਆ ਸੂਈ ਨੂੰ।
ਅੱਠਵਾਂ ਦਿਨ। ਹੁਣ ਦੁੱਧ ਕਿੰਨਾ ਕੁ?
ਦੁੱਧ ਹੁਣ ਹੈਗਾ 16 ਕਿਲੋ ਤਿਆਰ ਜੀ।
ਠੀਕ ਹੈ।
ਹਾਂਜੀ।
ਤੇ ਰੇਟ ਇਹਦਾ?
ਇਹ ਵੀ 65,000 ਦੀ ਲੈਣ ਦੇਣੀ ਬਸ ਵਿੱਚੋਂ ਮਾਂ।
ਮਾਨਤਾਨ ਧਾਰਾ ਧੂਰਾ ਇੱਕ ਨੰਬਰ ਆ।
ਹਾਂ, ਧਾਰਾਂ ਤਾਂ ਭਾਵੇਂ ਆਈਂ ਬੈਠੇ ਰਹੋ, ਆਈਂ ਮਾਰੀ ਜਾਓ, ਕੋਈ ਉਹੋ ਜਿਹੀ ਗੱਲ ਨਹੀਂ।
ਠੀਕ ਹੈ, ਧਾਰ ਵਾਲੇ ਪਾਸੋਂ ਬੰਦਾ ਹੋ ਜੇ ਬੇਫਿਕਰਾ।
ਹਾਂ ਹਾਂ, ਕਿਉਂ ਮੁੱਠੀ ਮੁੱਠੀ ਵਾਲਾ ਥਣ ਆ ਪੂਰਾ, ਤਸੱਲੀ ਆਪਣੀ।
ਦੁੱਧ ਹੁਣ ਕਿੰਨਾ? 16 ਲੀਟਰ,
ਹਾਂ, ਜਮਾਂ ਕੰਡੇ ਵਾਲਾ 16 ਕਿਲੋ ਦੁੱਧ।
8 ਲੀਟਰ ਟਾਈਮ ਦਾ ਮਿਣ ਕੇ ਦੇਵਾਂਗੇ।
ਹਾਂ, ਮਿਣ ਕੇ ਦੇਵਾਂਗੇ।
ਤੇ ਧੋਰੀ ਵੀਰੇ ਬਾਹਰ ਨੂੰ।
ਆ ਵੀ ਤੋਰ।
ਸੋ ਦੂਜੇ ਨੰਬਰ ਤੇ ਜਰਸੀ, ਬੱਚਾ ਆ ਗਿਆ ਮੇਲ ਕਾਫ, 8-9 ਦਿਨ ਹੋ ਗਏ ਸੂਈ ਨੂੰ, ਤੇ ਧਾਰ ਧੂਰ ਜਮਾ ਓਕੇ ਆ, ਹਨਾ?
ਹਾਂ, ਧਾਰ ਦੀ ਤਾਂ ਆਪਣੀ ਫੁੱਲ ਗਰੰਟੀ ਹੋਊਗੀ ਚੱਲ।
ਸੋ ਮੂੰਹ ਮੱਥਾ ਦੇਖੋ, ਟੋਆ ਵਗੈਰਾ ਚੰਗਾ ਤੇ ਸਾਫ ਸੁਥਰੀ ਜਰਸੀ, 65,000 ਰੁਪਇਆ ਕੀਮਤ ਆ, ਕੋਈ ਸਾਈਡ ਨਹੀਂ।
ਬਾਕੀ ਹਜੇ ਤਾਂ ਟਾਈਮ ਸੁਬਾਹ ਦਾ ਕਰਕੇ ਥੋੜਾ ਚੋਣੀਆਂ ਲੇਟ ਆ।
ਸੋ ਟਾਈਮ ਸਹੀ 9:30 ਦਾ ਟਾਈਮ ਆ ਹੁਣ ਜਿਹੜਾ ਆਪਾਂ ਵੀਡੀਓ ਬਣਾਈ ਜਾਂਦੇ ਹੈਗੇ, ਤੇ ਤਾਂ ਕਰਕੇ ਥੋੜਾ ਲੇਵਾ ਘੱਟ, ਸ਼ਾਮ ਨੂੰ ਤਾਂ ਫਸ ਜਾਂਦੇ ਹੋਣਗੇ ਜਮਾ।
ਹਾਂ, ਸ਼ਾਮ ਨੂੰ ਤਾਂ ਪੂਰੀਆਂ ਬਣਦੀਆਂ।
ਠੀਕ ਹੈ। ਅੱਗੇ 3 ਨੰਬਰ ਬੈਠ ਦੇਖੀ ਨੇ ਕੱਚੀ ਆਪਾਂ ਜਿਹੜੀ,
ਹਾਂ,
ਕਿਹੜਾ ਸੂਆ ਸੂੰਦੀ ਹੈ ਜੀ ਇਹ?
ਇਹ ਤੀਜੇ ਸੂੰਦੀ ਹੈ।
ਤੀਜੇ ਸੂਏ ਕੈ ਦਿਨ ਲੈ ਜੂ ਹਜੇ?
ਹਜੇ ਇਹਦੇ 12-13 ਦਿਨ ਪਏ ਆ।
15 ਕੱਢ ਜੂਗੀ ਹਨਾ?
ਹਾਂ, 15 ਦਿਨ ਬੜੇ ਆਰਾਮ ਨਾਲ ਕੱਢ।
ਕਿੰਨੇ ਕੁ ਦੁੱਧ ਤੇ ਚੱਲ ਜੂਗੀ ਇਹ?
ਦੁੱਧ ਦੇ ਦੂਗੀ 16-17 ਕਿਲੋ ਦੁੱਧ ਬਸ, ਜਾਣੀ ਕਿ ਦੇਣਗੀਆਂ ਐਵਰੇਜ 16 17 18 ਤਾਈਂ ਦੁੱਧ ਮਈਆਂ ਵਰਗਾ ਹੀ ਹੋਊ ਕਿਉਂ ਕਰੋ।
ਫੈਟ ਵਾਲਾ ਦੁੱਧ ਦੇਣਾ ਇਹਨਾਂ ਨੇ, ਕ੍ਰਾਸ ਆ ਗਿਆ।
ਹਾਂ, ਕ੍ਰਾਸ ਬਰੀਡ ਆ। ਆਹ ਵੀ ਤੋੜ ਦੇ।
ਰੇਟ ਇਹਦਾ ਕੀ ਰਹਿਣਾ?
ਇਹ 55,000 ਦੀ ਦੇ ਦੇਂਗੇ।
ਕੱਚੀ ਆ ਹਲੇ ਹਨਾ, ਤੋਰ ਦੀ ਬਾਹਰ ਨੂੰ।
ਹਾਂ, ਹਜੇ ਕੱਚੀ ਆ, ਤੋੜ ਦੇ ਵਿੱਚ।
ਸੋ ਤੀਜੇ ਨੰਬਰ ਤੇ 55,000 ਦੀ ਕੀਮਤ, ਦੂਜਾ ਸੂਆ ਸੂੰਦੀ ਆ ਹਨਾ, ਤੇ ਦੁੱਧ ਦੀ ਐਵਰੇਜ ਲਾ ਕੇ ਚੱਲੇ 16 17 18 ਵਾਲੀ ਹੈਗੀ ਆ।
ਹਾਂਜੀ। ਹਾਂਜੀ।
ਸੋ ਕਾਲੇ ਰੰਗ ਦੀ ਆ ਗਈ ਜਮਾ, ਤੇ ਥਣ ਇਹਨੇ ਗੁੱਲੇ ਵਾਲਾ ਕੱਢਣਾ, ਮੋਟਾ ਸਾਫ ਸੁਥਰਾ।
ਹਾਂ, ਬਹੁਤ ਸੋਹਣੀ ਤਿਆਰ ਹੋਊਗੀ ਬਾਈ।
ਠੀਕ ਆ, ਪਲੀ ਪੁਲੀ ਬਹੁਤ ਜ਼ਿਆਦੇ ਆ, 15 ਦਿਨ ਮੰਨ ਕੇ ਲੈ ਲਿਓ ਕੱਚੀ ਆ, ਇੱਕ ਦੋ ਦਿਨ ਉੱਪਰ ਥੱਲੇ ਕਰ ਸਕਦੀ ਆ। ਤੇ ਪਿੱਠ ਪੁੱਠ ਦੀ ਬਣਤਰ ਬਿਲਕੁਲ ਮੱਝਾਂ ਨਾਲ ਦੀ ਆ, ਸਮੀ ਸੁਮੀ ਬਹੁਤ ਆ।
ਹਾਂਜੀ। ਹਾਂਜੀ।
ਅੱਗੇ ਚੌਥੇ ਨੰਬਰ ਦੇਖੇ ਨੇ ਹੀਫਰ ਆਪਾਂ, ਇਹ ਦੰਦੋਂ ਕਿਵੇਂ ਆ?
ਇਹ ਬਾਈ ਜਮਾ ਖੀਰੀ ਆ, ਕੱਚੀ ਖੀਰੀ ਆ।
ਕੱਚੀ ਖੀਰੀ ਜਮਾ ਹਨਾ।
ਹਾਂਜੀ।
ਠੀਕ ਹੈ, ਬਸ ਦੰਦ ਆਪਣੇ ਦੇਖੇ ਵੇ ਆ।
ਹਾਂ, ਨਹੀਂ ਆਪਾਂ ਮਾੜੇ ਚੈੱਕ ਕਰਾ ਵੀ ਦਿੰਨੇ ਆ ਵੀਡੀਓ 'ਚ।
ਠੀਕ ਹੈ, ਪਸ਼ੂ ਡਿੱਗ ਨਾ ਪਵੇ, ਨਹੀਂ ਦੱਸਾਂ ਬੰਨੇ।
ਬਸ ਮੜਾ ਰੱਸਾ ਲਓ ਜੀ।
ਬਸ ਠੀਕ ਹੈ, ਜਮਾ ਕੱਚੀ ਖੀਰੀ ਹੈ ਨਾ, 2-3 ਮਹੀਨੇ ਕੋਈ ਬਾਈ ਤਾਂ ਨਹੀਂ ਦੰਦ ਤੋੜਨ ਦੀ।
ਹਾਂ। ਨਹੀਂ ਨਹੀਂ, ਕੋਈ ਬਾਈ ਤਾਂ ਨਹੀਂ।
ਗੱਭਣ ਕਿੰਨੇ ਟਾਈਮ ਦੀ ਹੈ?
ਗੱਭਣ ਨੇ ਪੂਰੇ 3 ਮਹੀਨੇ ਦੀ ਚੈੱਕ ਪਾਸ ਹੈ ਜੀ।
3 ਮਹੀਨੇ ਚੈੱਕ ਪਾਸ ਕਨਫਰਮ ਜਮਾ, ਤੇ ਸੈਸ ਵੀ ਬੋਡੀ weight ਬਹੁਤ ਕਰੀ ਫਿਰਦੀ ਹੈ ਹਨਾ।
ਹਾਂ, ਤਾਂ ਜਮਾ ਹਾਂ, ਬੋਡੀ weight ਬਹੁਤ ਹੈ ਬਾਈ।
ਸੋ ਦੇਖੋ ਪੂਰੀ ਜਵਾਨੀ ਦੇ ਵਿੱਚ ਇਹਨੂੰ ਕਹਿੰਦੇ ਕਬੂਤਰੀ ਵਰਗੀ ਵੱਛੀ ਉੱਡਦੀ, ਤੇ ਵਧੀਆ ਰੁੱਤ ਜਾਊ ਮੂਹਰੇ ਜਮਾ ਹਨਾ।
ਪੂਰੀ ਵਧੀਆ ਰੁੱਤ ਚ ਆਊਗੀ ਬਾਈ।
ਤੇ ਗੱਦੀ ਦੇਖੋ 3 ਮਹੀਨਿਆਂ ਦੀ ਖੋਲਣ ਲੱਗ ਗਈ, ਤੇ ਥਣ ਵੀ ਗਿੱਠ ਗਿੱਠ ਦੇ ਵਿੱਚ। ਇਹਦਾ ਰੇਟ ਕੀ ਰਹਿਣਾ ਹੈਗਾ?
ਹਾਂ, ਇਹ ਤਿੰਨਾਂ ਵੱਛੀਆਂ ਜੇ ਕਿਸੇ ਨੇ ਲੈਣੀਆਂ ਤਾਂ ਆਪਾਂ ਇਕੱਠੀਆਂ ਵੀ ਦੇ ਦਿਆਂਗੇ ਜੀ।
ਠੀਕ ਹੈ,
ਜੇ ਅੱਡੋ ਅੱਡ ਲੈਣਗੇ ਤਾਂ ਆਪਾਂ ਉਹ ਰੇਟ ਫਿਰ ਉਹੋ ਜਿਹਾ ਕਰ ਲਾਂਗੇ।
ਊਂ ਇਕੱਠਿਆਂ ਦਾ ਕੀ ਭਾਅ ਰਹੂਗਾ?
ਇਕੱਠੀਆਂ ਆਪਾਂ 1,60,000 ਦੀਆਂ ਤਿੰਨੇ ਵੱਛੀਆਂ ਦੇ ਦਿਆਂਗੇ ਜੀ।
ਠੀਕ ਹੈ, 50-50 ਦੀ ਐਵਰੇਜ ਤੋਂ ਬਾਹਰ ਜਾਣਗੇ।
ਹਾਂ, 50, 52, 55 ਬਸ ਇੱਥੇ ਜਾਣਗੇ।
ਠੀਕ ਹੈ,
ਇਹ ਇਹਨਾਂ ਦੇ ਦੋ ਦੋ ਦੰਦ ਕਰੇ ਹੋਏ ਆ ਬਾਈ।
ਮੰਨ ਲਾ ਮੰਨ ਲਾ।
ਦੋ ਦੋ ਦੰਦ
ਅੱਛਾ, ਇਹ ਦੋ ਦੰਦ ਦਾ ਦੂਜੇ ਨੰਬਰ ਵਾਲੀ
ਇਹਨਾਂ ਦੇ ਦੋਨੇ ਦੋ ਦੋ ਦੰਦ ਸਿੱਟੇ ਹੋਏ ਆ, ਚੱਕਦੀਆਂ ਹੋਏ।
ਕਿਆ ਕਿਆ ਮਹੀਨੇ ਦੇ ਗੱਭਣ ਹੈ?
ਇਹ ਤਾਂ ਹੋ ਗਈ ਬਾਈ ਪੰਜਾਂ ਤੋਂ ਉੱਤੇ ਆ।
ਕਾਲੀ ਝੋਲੀ ਦਿਖਾ ਦਈਏ ਜੀ।
ਹਾਂ, ਚੈੱਕ ਪਾਸ ਆ ਇਹ ਹਾਂ, ਇਹ ਜਰਸੀ ਕ੍ਰੋਸ ਆ।
ਠੀਕ ਹੈ,
ਇਹ ਜੈਗ ਦੇ ਸੀਮਨ ਦੀ ਕ੍ਰੋਸ ਆ ਬਾਈ ਇਹ।
ਜੱਗ ਤੋਂ।
ਹਾਂ, HF ਦੇ ਸੀਮਨ ਲੱਗਿਆ ਸੀਗਾ ਜੈਗ ਦਾ, ABS ਦਾ ਉਹਦੀ।
ਠੀਕ ਹੈ, ਪੈਦਾਵਾਰ ਵੀ ਚੰਗੀ ਦਊ ਤੇ ਫੈਟ ਵੀ ਦਊ ਹਨਾ।
ਹਾਂ,
ਤੇ ਇਹ ਵਾਲੀ ਕਿਆ ਮਹੀਨੇ ਗੱਭਣ?
ਆਹ ਹੈਗੀ ਆ ETT ਦੇ ਸੀਮਨ ਦੀ ਬਾਈ।
ਠੀਕ ਹੈ,
ਹਾਂ, ਡਿਟੇਲ ਆਪਾਂ ਨੂੰ ਸਾਰੀ ਇਹ ਦਿੱਤੀ ਅਗਲੇ ਨੇ, ਆਪਾਂ ਉਵੇਂ ਡਿਟੇਲ ਦੇ ਦਿਆਂਗੇ।
ਇਹ ਕਿਆ ਮਹੀਨੇ ਗੱਭਣ?
ਇਹ ਬਾਈ 3.5 ਤੋਂ 4 ਮਹੀਨੇ ਦੇ ਵਿੱਚ
ਠੀਕ ਹੈ, ਤਿੰਨੇ ਜੇ ਕਿਸੇ ਲੈਣੀ ਆਪਾਂ ਡੂਢ ਦੇ ਦੇ ਦਾਂਗੇ,
ਬਾ 1.60 ਚ ਮਾਣ ਤਾਣ, ਯਾਨੀ ਕਿ ਤਿੰਨਾਂ ਚ।
55 ਦੇ ਦੇ ਦਾਂਗੇ।
ਹਾਂ, ਹਜ਼ਾਰ ਹਜ਼ਾਰ ਛੋੜ ਕਰ ਦਿਆਂਗੇ ਤਿੰਨਾਂ 'ਚ।
ਬਸ 1.55 ਤਿੰਨੇ ਦੇਣੀ ਹੈ ਬਸ, ਤੂੰ ਘੱਟ ਤੋੜਦਾ ਜਾਣਾ ਕਰੇ ਬੰਦਾ।
ਹਾਂ, ਇਦੋਂ ਤੋੜ ਥੜਾਈ ਨਾ ਹੁਣ।
ਨੰਬਰ ਬੋਲ ਜੀ ਦੁਬਾਰਾ ਆਪਣਾ।
94636 36568।
ਸੋ ਤੋਰੇ ਤਾਰ ਵਾਲੇ ਪਾਸੇ ਓਕੇ, ਥੋੜਾ ਭੱਜਦੀਆਂ ਜ਼ਿਆਦਾ ਆਪਾਂ ਤਾਂ ਨਹੀਂ ਤੋਰੀਆਂ।
ਹਾਂ, ਬਾਕੀ ਕਿਉਂ ਪੈਰਾਂ ਪੂਰਾਂ ਦੀ ਕਿਸੇ ਗੱਲੋਂ ਆਪਾਂ ਐ ਕੌਲੀਆਂ ਵਰਗੇ ਪੈਰ ਆ, ਕਿਸੇ ਵੀ ਗੱਲ ਦਾ ਕੋਈ ਨੁਕਸ ਨਹੀਂ ਕੱਢ ਸਕਦਾ। ਵੱਛੀਆਂ ਬਹੁਤ ਚੰਗੀਆਂ, ਜੇ ਕਿਸੇ ਨੇ ਘਰੇ ਰੱਖਣ ਨੂੰ ਪਾਲਣ ਨੂੰ ਲੈਣੀਆਂ ਉਹਦੇ ਵਾਸਤੇ ਵੀ ਚੰਗੀਆਂ, ਜੇ ਕਿਸੇ ਨੇ ਤਿਆਰ ਕਰਕੇ ਗਾਂਹ ਵੇਚਣ ਨੂੰ ਲੈਣੀਆਂ ਤਾਂ ਚੰਗੇ ਰੁਪਈਆਂ ਦੀਆਂ ਵਿਕਣਗੀਆਂ ਬੇੜਾ।
ਠੀਕ ਹੈ, ਜਾਇਜ਼ ਗੱਲ ਆ। ਸੋ ਆਪਾਂ ਤਿੰਨ ਦਿਖਾ ਦੀਆਂ ਬੱਚਿਆਂ ਚੈੱਕ ਪਾਸ ਜਾਵਾਂ ਤੇ ਬਾਕੀ ਤਿੰਨ ਵੈੜਾ। ਪਿੰਡ ਖਾਸ ਭਗਤਾ ਭਾਈ ਆ ਗਿਆ, ਜ਼ਿਲ੍ਹਾ ਬਠਿੰਡੇ ਦਾ ਪਿੰਡ ਪੈ ਗਿਆ। ਵੀਡੀਓ ਦੇਖਣ ਲਈ ਸਭ ਦਾ।